ਵਿਧਾਨ ਸਭਾ ਸੈਸ਼ਨ ਦੇ ਵਿੱਚ ਬੇਅਦਬੀ ਨੂੰ ਲੈ ਕੇ ਬਿੱਲ ਪਾਸ ਕੀਤਾ ਗਿਆ, ਸਿਲੈਕਟ ਕਮੇਟੀ ਨੂੰ ਸੌਂਪ ਦਿੱਤਾ ਗਿਆ, ਪਰੰਤੂ ਇਸ ਤੋਂ ਬਾਅਦ ਵੀ ਹਜੇ ਵੀ ਜਿਹੜਾ ਕਿ ਇਸ ਬਿੱਲ ਦੇ ਉੱਤੇ ਸਿਆਸੀ ਘਮਸਾਣ ਜਾਰੀ ਹੈ। ਸੁਖਬੀਰ ਸਿੰਘ ਬਾਦਲ ਦਾ ਬਿਆਨ ਸਾਹਮਣੇ ਆ ਰਿਹਾ ਤੇ ਜਿਸ ਨੂੰ ਲੈ ਕੇ ਉਹਨਾਂ ਦਾ ਕਹਿਣਾ ਹੈ ਕਿ ਮਿਲ ਕੇ ਆਮ ਆਦਮੀ ਪਾਰਟੀ ਅਤੇ ਕਾਂਗਰਸ ਪਾਰਟੀ ਵਾਲਿਆਂ ਨੇ ਮਿਲ ਕੇ ਜਿਹੜੇ ਕਿ ਬੇਅਦਬੀ ਖਿਲਾਫ ਜੋ ਕਾਨੂੰਨ ਲਿਆਂਦਾ ਗਿਆ ਉਸ ਦੇ ਉੱਤੇ ਰੱਜ ਕੇ ਸਿਆਸਤ ਕੀਤੀ ਹੈ ਤੇ ਕਾਂਗਰਸ ਪਾਰਟੀ ਦੇ ਲੀਡਰਾਂ ਦੇ ਵੱਲੋਂ ਆਪ ਕਿਹਾ ਜਾ ਰਿਹਾ ਹੈ ਕਿ ਬੇਅਦਬੀ ਦੇ ਨਾਂ ਦੇ ਉੱਤੇ ਸਿਆਸਤ ਜ਼ਰੂਰ ਹੋਈ ਹੈ। ਤੇ ਹੁਣ ਵੀ ਉਹਨਾਂ ਦਾ ਕਹਿਣਾ ਹੈ ਕਿ ਪੰਜਾਬੀਆਂ ਨੂੰ ਜਾਗਣ ਦੀ ਲੋੜ ਹੈ ਤੇ ਅਕਾਲੀ ਦਲ ਦੀ ਸਰਕਾਰ ਲਿਆਓ ਤੇ ਅਕਾਲੀ ਦਲ ਸਾਰੇ ਨਿਪਟਾਰੇ ਕਰੇਗੀ ਤੇ ਉੱਥੇ ਹੀ ਪੰਜਾਬੀਆਂ ਦੇ ਹੱਕ ਦੇ ਵਿੱਚ ਇੱਕੋ ਇੱਕ ਸਰਕਾਰ ਹੈ ਜੋ ਹਮੇਸ਼ਾ ਹੀ ਪੰਜਾਬੀਆਂ ਦੇ ਪੱਖ ਦੀ ਗੱਲ ਕਰਦੀ ਹੈ। ਤੇ ਜਿਸ ਤੋਂ ਬਾਅਦ ਸੁਖਬੀਰ ਸਿੰਘ ਬਾਦਲ ਦੇ ਵੱਲੋਂ ਸਟੇਜ ਦੇ ਉੱਤੇ ਵੱਡਾ ਐਲਾਨ ਤੱਕ ਕੀਤਾ ਗਿਆ। ਹੋਰ ਹੋਰ ਕੀ ਕੁਝ ਕਹਿਣਾ ਆ, ਆਓ ਤੁਹਾਨੂੰ ਸੁਣਾਉਂਦੇ ਹਾਂ।
ਸ਼੍ਰੋਮਣੀ ਅਕਾਲੀ ਦਲ ਦਾ ਜਦੋਂ ਜਨਮ ਹੋਇਆ ਤੇ ਸਭ ਤੋਂ ਪਹਿਲੇ ਪ੍ਰਧਾਨ ਜਥੇਦਾਰ ਸੁਰਮੁਖ ਸਿੰਘ ਝਬਾਲ ਜੀ ਬਣੇ। ਅੱਜ ਦੇਖ ਲਓ ਕਿੰਨੇ ਸਾਲ ਹੋ ਗਏ ਐ। ਸ਼੍ਰੋਮਣੀ ਅਕਾਲੀ ਦਲ ਦਾ ਜਨਮ ਕਿਉਂ ਹੋਇਆ, ਕਿਉਂ ਪਾਰਟੀ ਬਣਾਈ ਗਈ, ਇਹਦੇ ਪਿੱਛੇ ਵੀ ਬਹੁਤ ਵੱਡਾ ਇਤਿਹਾਸ ਹੈ। ਤੁਸੀਂ ਸਾਰੇ ਜਾਣਦੇ ਹੋ, ਉੱਨੀ ਸੌ ਵੀਹ ਤੋਂ ਪਹਿਲੇ ਜਿੰਨੇ ਆਪਣੇ ਗੁਰੂ ਘਰ ਸੀ, ਇਹਨਾਂ ਉੱਤੇ ਮਹੰਤਾਂ ਦਾ ਕਬਜ਼ਾ ਸੀ। ਮਹੰਤ ਐਜੀਆਂ ਬੇਅਦਬੀਆਂ ਕਰਦੇ ਸੀ, ਐਜੇ ਕੰਮ ਕਰਦੇ ਸੀ ਉੱਥੇ ਕਿ ਮੈਂ ਸਟੇਜ ਤੋਂ ਬਿਆਨ ਨਹੀਂ ਕਰ ਸਕਦਾ। ਉਦੋਂ ਆਪਣੀ ਸੰਗਤ ਇਕੱਠੀ ਹੋਈ, ਉਦੋਂ ਦੀ ਲੀਡਰਸ਼ਿਪ ਇਕੱਠੀ ਹੋਈ, ਉਹਨਾਂ ਨੇ ਸੰਘਰਸ਼ ਕੀਤਾ ਤੇ ਗੁਰੂ ਘਰਾਂ ਨੂੰ ਮਹੰਤਾਂ ਤੋਂ ਆਜ਼ਾਦ ਕਰਾਇਆ। ਜਦੋਂ ਆਜ਼ਾਦ ਕਰਾਇਆ ਉੱਨੀ ਸੌ ਵੀਹ ਵਿੱਚ, ਉਹਨਾਂ ਨੇ ਫੈਸਲਾ ਕੀਤਾ ਕਿ ਆਪਾਂ ਇੱਕ ਕਮੇਟੀ ਬਣਾਈ ਹੈ ਜਿਹਦਾ ਨਾਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਰੱਖਿਆ ਗਿਆ। ਗੁਰੂ ਘਰਾਂ ਨੂੰ ਆਜ਼ਾਦ ਕਰਾਉਣ ਤੇ ਉਹਦੇ ਬਾਅਦ ਸੰਭਾਲਣ ਵਾਸਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਬਣਾਈ ਗਈ। ਜਦੋਂ ਕਮੇਟੀ ਦੀ ਪਹਿਲੀ ਮੀਟਿੰਗ ਹੋਈ, ਜਿੰਨੇ ਆਪਣੇ ਲੀਡਰ ਸੀ, ਦੇਖੋ ਕਿੰਨੇ ਸੂਝਵਾਨ ਸੀ, ਉਹਨਾਂ ਨੇ ਸੋਚਿਆ ਕਿ ਸਾਡੇ ਕੋਲੇ ਸਿਆਸੀ ਤਾਕਤ ਚਾਹੀਦੀ ਹੈ, ਇੱਕ ਸਿਆਸੀ ਫੌਜ ਚਾਹੀਦੀ ਹੈ ਜਿਹੜੀ ਜੇ ਕੋਈ ਕੌਮ ਤੇ ਹਮਲਾ ਹੋਏ ਉਹ ਅੱਗੇ ਲੜ ਸਕੇ। ਇੱਕ ਮਹੀਨੇ ਬਾਅਦ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਇੱਕ ਮਹੀਨੇ ਬੰਦ ਬਾਅਦ ਸ਼੍ਰੋਮਣੀ ਅਕਾਲੀ ਦਲ ਬਣਾਇਆ ਗਿਆ, ਜਿਸ ਦੇ ਪ੍ਰਧਾਨ ਤੁਹਾਡੇ ਆਪਣੇ ਨਗਰ ਦੇ ਸੀ।
ਸ਼੍ਰੋਮਣੀ ਅਕਾਲੀ ਦਲ ਕੋਈ ਮਾਮੂਲੀ ਪਾਰਟੀ ਨਹੀਂ ਹੈ, ਆ ਸੂਰਮਿਆਂ ਦੀ ਪਾਰਟੀ ਹੈ। ਦੇਸ਼ ਦੀ ਆਜ਼ਾਦੀ ਤੋਂ ਪਹਿਲੇ ਵੀ ਦੇਸ਼ ਨੂੰ ਆਜ਼ਾਦ ਕਰਾਉਣ ਵਾਸਤੇ ਸਭ ਤੋਂ ਵੱਧ ਕੁਰਬਾਨੀਆਂ ਤੁਹਾਡੀਆਂ ਸੀ। ਆਜ਼ਾਦੀ ਦੇ ਬਾਅਦ ਵੀ ਜੇ ਕਿਸਾਨ ਵਾਸਤੇ ਲੜਾਈ ਲੜੀ, ਗਰੀਬ ਵਾਸਤੇ ਲੜਾਈ ਲੜੀ, ਕੌਮ ਵਾਸਤੇ ਲੜਾਈ ਲੜੀ, ਬੇਇਨਸਾਫੀ ਦੇ ਖਿਲਾਫ ਲੜੀ, ਦੇਸ਼ ਵਿੱਚ ਕੱਲੀ ਇੱਕੋ ਇੱਕ ਪਾਰਟੀ ਸ਼੍ਰੋਮਣੀ ਅਕਾਲੀ ਦਲ ਸੀ। ਐਮਰਜੈਂਸੀ ਦੀ ਲੜਾਈ ਵਿੱਚ ਜਦੋਂ ਇੰਦਰਾ ਗਾਂਧੀ ਨੇ ਐਮਰਜੈਂਸੀ ਲਾਈ, ਤਕਰੀਬਨ ਦੇਸ਼ ਵਿੱਚ ਅੱਸੀ ਹਜ਼ਾਰ ਲੋਕਾਂ ਨੇ ਗ੍ਰਿਫਤਾਰੀਆਂ ਦਿੱਤੀਆਂ। ਮੈਂ ਮਾਣ ਨਾਲ ਕਹਿੰਦਾ, ਸੱਠ ਹਜ਼ਾਰ ਕੱਲੇ ਸ਼੍ਰੋਮਣੀ ਅਕਾਲੀ ਦਲ ਦੇ ਵਰਕਰ ਸੀ। ਦੇਖੋ ਕਿੱਡੀ ਵੱਡੇ ਪੱਧਰ ਤੇ ਆਪਣੇ ਬੰਦੇ ਨੂੰ। ਕੱਲੀ ਆਹ ਪਾਰਟੀ ਹੈ ਦੁਨੀਆ 'ਚ ਦੇਖ ਲਓ ਜਿਹਨੂੰ ਸ਼ਹੀਦਾਂ ਦੀ ਜਥੇਬੰਦੀ ਕਿਹਾ ਜਾਂਦਾ ਹੈ। ਕਿਉਂ ਕਿਹਾ ਜਾਂਦਾ ਹੈ? ਕਿਉਂਕਿ ਜਿਹੜੇ ਬਹਾਦਰ ਸੂਰਮੇ ਆ, ਵਰਕਰ ਹੈ, ਲੀਡਰ ਹੈ, ਆਪਣੀ ਸ਼ਹਾਦਤਾਂ ਦੇਣ ਤੋਂ ਵੀ ਨਹੀਂ ਡਰਦੇ, ਆਪਣੀ ਕੌਮ ਖਾਤਰ, ਆਪਣੇ ਪੰਜਾਬ ਖਾਤਰ। ਆਹੀ ਕਾਰਨ ਹੈ, ਆਹੀ ਕਾਰਨ ਹੈ ਕਿ ਅੱਜ ਪੰਜਾਬ ਵਿੱਚ ਜੋ ਕੁਝ ਤੁਸੀਂ ਦੇਖ ਰਹੇ ਹੋ, ਜੋ ਕੁਝ ਤੁਸੀਂ ਪ੍ਰਾਪਤ ਕਰ ਰਹੇ ਹੋ, ਉਹ ਦੇਣ ਵਾਲਾ ਇੱਕੋ ਇੱਕ ਪਾਰਟੀ ਹੈ, ਸ਼੍ਰੋਮਣੀ ਅਕਾਲੀ ਦਲ। ਖਾਲਸਾ ਜੀ, ਤੁਸੀਂ ਆ ਦਾਣਾ ਮੰਡੀ 'ਚ ਬੈਠੇ ਹੋ, ਬਣਾਉਣ ਵਾਲਾ ਅਕਾਲੀ ਦਲ ਹੈ। ਤੁਸੀਂ ਜਿਹੜੇ ਲਿੰਕ ਰੋਡਾਂ ਤੋਂ ਰੋਡਾਂ ਤੋਂ ਆਏ ਆ, ਪੰਜਾਬ 'ਚ ਅੱਸੀ ਪਰਸੈਂਟ ਲਿੰਕ ਰੋਡਾਂ ਅਕਾਲੀ ਦਲ ਨੇ ਬਣਾਈਆਂ। ਦੂਜੀ ਗੱਲ, ਤੁਹਾਡੇ ਟਿਊਬਵੈਲ ਕਨੈਕਸ਼ਨ ਜਿਹੜੇ ਅੱਜ ਤੁਸੀਂ ਬੰਬੀਆਂ ਨੂੰ ਖੁੱਲਾ ਪਾਣੀ ਵਰਤਦੇ ਹੋ, ਜਿਹਦੇ ਕਰਕੇ ਅੱਜ ਝੋਨੇ ਤੇ ਨਰਮੇ ਤੇ ਆਪਣਾ ਕਣਕ ਹੁੰਦੀ ਹੈ, ਉਹ ਬੰਬੀਆਂ ਤੁਸੀਂ ਚੈੱਕ ਕਰੋ ਆਪਣੇ ਬਜ਼ੁਰਗਾਂ ਤੋਂ, ਕਿਹੜੀ ਸਰਕਾਰ ਸਾਨੂੰ ਕਨੈਕਸ਼ਨ ਮਿਲੇ? ਅਕਾਲੀ ਦਲ ਦੀ ਸਰਕਾਰਾਂ ਨੇ ਦਿੱਤੇ। ਤੁਸੀਂ ਜਾਣਦੇ ਹੋ ਟੋਟਲ ਪੰਜਾਬ ਵਿੱਚ ਪੰਦਰਾਂ ਲੱਖ ਟਿਊਬਵੈਲ ਕਨੈਕਸ਼ਨ ਹੈ, ਸਾਢੇ ਤੇਰਾਂ ਲੱਖ ਅਕਾਲੀ ਦਲ ਦੀ ਸਰਕਾਰਾਂ ਨੇ ਦਿੱਤੇ ਆ, ਸਾਢੇ ਤੇਰਾਂ ਲੱਖ। ਬਿਜਲੀ ਮੁਫਤ ਕਰਨ ਵਾਲਾ ਵੀ ਅਕਾਲੀ ਦਲ, ਆਟਾ ਦਾਲ ਦੇਣ ਵਾਲਾ ਵੀ ਅਕਾਲੀ ਦਲ, ਸ਼ਗਨ ਸਕੀਮ ਲਿਆਉਣ ਵਾਲਾ ਵੀ ਅਕਾਲੀ ਦਲ, ਬਜ਼ੁਰਗਾਂ ਨੂੰ ਪੈਨਸ਼ਨ ਦੇਣ ਵਾਲਾ ਵੀ ਅਕਾਲੀ ਦਲ, ਐਸਸੀ ਪਰਿਵਾਰਾਂ ਦੇ ਬੱਚਿਆਂ ਨੂੰ ਮੁਫਤ ਪੜ੍ਹਾਉਣ ਵਾਲਾ ਅਕਾਲੀ ਦਲ, ਮੈਡੀਕਲ ਬੀਮਾ ਕਰਾਉਣ ਵਾਲਾ ਅਕਾਲੀ ਦਲ।